ਮੂਹਰੇ ਤੁਸੀਂ ਸਾਡੀ ਬੇਨਤੀ ਨਹੀਂ ਸੁਣ ਰਹੇ ਹੈਗੇ ਭੈਣ ਜੀ। ਤੁਹਾਨੂੰ ਭੈਣ ਜੀ ਕਹਿ ਕੇ, ਬੇਟਾ ਕਹਿ ਕੇ, ਪੁੱਤਰ ਕਹਿ ਕੇ ਸਾਰਾ ਕਹਿੰਦੇ ਆ। ਇਹਨੂੰ ਕੁੱਤੇ ਨੂੰ ਉਧਰ ਲੈ ਜਾ ਕਰੋ।
ਬਣਾ ਲਓ ਵੀਡੀਓ।
ਹਾਂ, ਵੀਡੀਓ ਬਣਾਉਣ ਦੀ ਗੱਲ ਨਹੀਂ ਹੈਗੀ। ਤੁਸੀਂ ਆ ਦੇਖੋ, ਇੱਧਰ ਦਫ਼ਤਰ ਨੇ, ਦਫ਼ਤਰਾਂ ਦੇ ਮੂਹਰੇ ਤੁਸੀਂ ਆਉਂਦੇ ਹੋ, ਪਤਾ ਨਹੀਂ ਕਿਹੜੇ ਮਹੱਲੇ ਵਿੱਚ ਆਉਂਦੇ ਹੋ, ਇੱਥੇ ਆ ਕੇ ਪਰ ਕਰਾਣੀ ਹੁੰਦੀ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਕਿਉਂ ਤੁਸੀਂ ਇਹ ਸਮਝਦੇ ਨਹੀਂ ਪਏ ਹੈਗੇ।
ਦਫ਼ਤਰ ਤੁਹਾਡਾ ਉੱਧਰ ਹੈ, ਤੁਸੀਂ ਇੱਧਰ ਜਾਣ ਜਾਣ ਕੇ ਕੀ ਕਰਨ ਆਉਂਦੇ ਹੋ?
ਪੁੱਤਰ, ਮੇਰੇ ਸਾਹਮਣੇ ਦਫ਼ਤਰ ਆ, ਦੇਖੋ ਤੁਸੀਂ ਇੱਥੇ।
ਸਾਹਮਣੇ ਦਫ਼ਤਰ ਤੁਹਾਡਾ ਅੰਕਲ ਉੱਧਰ ਹੈ।
ਨਹੀਂ ਨਹੀਂ, ਆਹ ਦਫ਼ਤਰ ਆ ਮੇਰਾ, ਤੁਸੀਂ ਕਹਿੰਦੇ ਪਏ ਹੋ ਇੱਥੇ ਸਾਹਮਣੇ ਆ। ਕਾਹਦੇ ਵਾਸਤੇ ਪਰੇਸ਼ਾਨ ਕਰਦੇ ਪਏ ਹੋ, ਮੈਨੂੰ ਦੱਸੋ ਜਰਾ।
ਪਰੇਸ਼ਾਨ ਤੁਸੀਂ ਕੀਤਾ ਹੈ।
ਨਹੀਂ ਨਹੀਂ, ਕਾਹਦੇ ਵਾਸਤੇ?
ਟਿਕ ਕੇ ਬੈਠੋ।
ਇਹ ਕੋਈ ਬ- ਇਹ ਕੋਈ ਅਹ, ਅਹ, ਬਦਤਮੀਜ਼ੀ ਹੈ ਇਹ?
ਬਦਤਮੀਜ਼ੀ ਤੁਹਾਡੀ ਹੈ।
ਹਾਂ, ਵੀ ਇੱਥੇ ਹੀ ਆ ਕੇ ਗੰਦ ਪਾ ਕੇ ਜਾਣਾ। ਆਪਣੇ ਘਰੇ ਕਰਾ ਲਓ, ਉੱਥੇ ਕੋਠੇ ਤੇ ਕਰਾ ਲਓ, ਆਪਣੇ ਕੋਠੇ ਤੇ ਕਰਾ ਲਓ।
ਨਹੀਂ, ਕਿਹੜਾ ਗੰਦ ਪਾਇਆ ਉੱਥੇ? ਕੀਤੀ ਨਹੀਂ, ਉੱਥੇ ਕੀਤੀ ਹੈ ਅੰਕਲ, ਮੈਂ ਰੋਜ਼ ਦੇਖ ਰਹੀ ਹਾਂ।
ਆ ਦੇਖ, ਆ ਦੇਖ, ਆ ਤੂੰ ਰੋਜ਼ ਲੈਟਰਿਨ ਕਰਾਉਣ ਵਾਸਤੇ ਆ ਜਾਂਦਾ ਦਫ਼ਤਰਾਂ ਦੇ ਮੂਹਰੇ। ਆ ਦੇਖ, ਆ ਦੇਖ,
ਦਫ਼ਤਰ ਕਿੱਥੇ ਹੈ? ਤੇ ਦਫ਼ਤਰ ਕਿੱਥੇ ਹੈ?
ਆ ਦਫ਼ਤਰ ਕਿੱਥੇ ਆ? ਦਫ਼ਤਰ ਆ ਮੇਰਾ।
ਉਹ ਉਧਰ ਹੈ ਦਫ਼ਤਰ। ਆਪ ਤੇਰੀ ਬਿਲਡਿੰਗ ਅੱਗੇ ਕਰਾਇਆ ਕਰਾਇਆ ਤੇਰੀ ਬਿਲਡਿੰਗ ਅੱਗੇ ਕਰਾਇਆ ਤੇਰੀ ਬਿਲਡਿੰਗ ਅੱਗੇ।
ਤੂੰ ਇੱਥੇ ਸੜਕ ਤੇ ਕਰਾਉਣਾ, ਆਪਣੇ ਘਰੇ ਕਰਾ ਲਿਆ ਕਰ, ਆਪਣੇ ਕੋਠੇ ਤੇ ਕਰਾ ਲਿਆ ਕਰ, ਆਪਣੇ ਕੋਠੇ ਤੇ ਕਰਾਇਆ ਕਰ। ਆਹ ਦੇਖੋ ਜੀ, ਆਹ ਨਾ ਇੱਕ ਬੰਦਾ ਹੈਗਾ, ਇਹਦੀ ਮਾਂ ਵੀ ਕਦੇ ਆ ਜਾਂਦੀ ਆ, ਪਿਓ ਵੀ ਆ ਜਾਂਦਾ, ਨਾਲ ਦੇ ਕਿਤੋਂ ਆਉਂਦੇ ਆ, ਇਹਦੇ ਗੰਦ ਪਾਉਣ ਆਉਂਦੇ ਆ।
ਹਾਂ, ਤੇ ਤੇਰਾ ਖਸਮ ਵੀ ਤਾਂ ਹੈਗਾ ਫਿਰ ਉੱਪਰ ਫੜੀ ਹੁੰਦੇ ਆ।
ਆਹ ਦੇਖੋ, ਬਕਵਾਸ ਕਰ ਰਿਹਾ ਵਾ ਇਹ ਲੋਕਾਂ ਨੂੰ ਨਾ ਕੁੱਤੇ ਆ। ਦੇਖੋ, ਗੰਦ ਪਾਉਣ ਵਾਸਤੇ ਆਉਂਦਾ ਵਾ ਇੱਥੇ, ਜਾਣ ਬੁੱਝ ਕੇ ਆਉਂਦਾ ਵਾ ਇਹ।
ਤੇਰਾ ਸੁਨੇਗਾ ਮੇਰੇ ਮੂੰਹ ਤੋਂ।
ਆਹ ਦੇਖੋ, ਆਹ ਗੰਦ ਪਾਉਂਦਾ ਇਹ। ਆਪਣੇ ਕੋਠੇ ਤੇ ਕਰਾਇਆ ਕਰ, ਇਹਨੂੰ ਗੰਦ ਚੱਕ ਕੇ ਜਾ ਕੇ ਰੱਖਿਆ। ਇੱਥੇ ਸਫਾਈ ਕਰਵਾਈ ਆ ਹੁਣ ਅਸੀਂ।
ਹਾਂਜੀ, ਤੇ ਫੇਰ ਕਿਹੜੀ ਸਫਾਈ?
ਹਾਂ ਹਾਂ, ਤੈਨੂੰ ਸਮਝ ਆਉਂਦੀ ਆ?
ਦਿਖਦੀ ਤਾਂ ਹੋਈ ਨਹੀਂ ਹੈ।
ਕਿੱਥੇ ਕਰਾ ਲਵਾ ਕੇ ਸਫਾਈ ਕਰਾਈ ਆ ਨਾ।
ਕਿੰਨੇ ਤੂੰ?
ਹਾਂ ਹਾਂ, ਤੈਨੂੰ ਬੜਾ ਪਤਾ।
ਅੱਛਾ, ਬੜੀ ਮਿਹਰਬਾਨੀ।
ਆਹ ਦੇਖੋ ਜੀ, ਇਹਨੇ ਬਕਵਾਸ ਕਰਦਾ ਵਾ ਬੰਦਾ, ਰੋਜ਼ ਇੱਥੇ ਆਉਂਦਾ ਵਾ, ਕਲੇਸ਼ ਪਾਉਂਦਾ। ਦੀ ਮਾਂ ਨੂੰ ਵੀ ਅਸੀਂ ਪਿਆਰ ਨਾਲ, ਬੜੇ ਪਿਆਰ ਨਾਲ ਸਮਝਾਇਆ ਵਾ ਇਹਨੂੰ, ਬੀਜੀ ਭੈਣ ਜੀ ਕਹਿ ਕੇ ਵੀ ਸਮਝਾਇਆ ਵਾ, ਇਹ ਸਮਝਦੇ ਨਹੀਂ ਹੈਗੇ, ਗੰਦ ਪਾਉਣ ਆਉਂਦੇ ਨੇ।
ਖਿੱਚ ਲੈ। ਹਾਂ, ਤੇ ਤੇਰਾ ਦਫ਼ਤਰ ਕਿੱਥੇ ਹੈ?
ਹਾਂ, ਤੈਨੂੰ ਸਮਝਿਆ ਨਾ? ਉਹਦੇ ਵਕੀਲ ਲਿਖਿਆ ਨਾ ਸਾਹਮਣੇ ਉਹਦੇ।
ਤੇਰੀ ਬਿਲਡਿੰਗ, ਹਾਂ, ਤੇ ਤੇ ਤੇਰੀ ਬਿਲਡਿੰਗ ਅੱਗੇ ਕਰਾ ਰਿਹਾ।
ਬਸ ਠੀਕ ਹੈ, ਤੈਨੂੰ ਦੱਸਤਾ ਨਾ, ਹੁਣ ਇੱਥੇ ਨਹੀਂ ਕਰਾਣੀ ਹੈਗੀ ਅੱਗੇ ਤੋਂ।
ਪਬਲਿਕ ਪਲੇਸ ਹੈ।
ਹਾਂ, ਪਬਲਿਕ ਪਲੇਸ ਤੇ ਗੰਦ ਪਾਉਣ ਆਇਆ ਇੱਥੇ।
ਤੇ ਜਿਹੜਾ ਉਹ ਉਹ ਦੂਜੇ ਕਰਦੇ ਨੇ ਉਹ, ਹਾਂ ਹਾਂ, ਤੇਰਾ ਕ- ਉਹ ਜੋ ਆ ਕੇ ਤੇਰੀ ਦਫ਼ਤਰ ਅੱਗੇ ਮੂਤਦੇ ਨੇ ਉਹ।
ਕੋਈ ਨਹੀਂ ਆਂਦਾ ਇੱਥੇ, ਤੂੰ ਹੀ ਆਂਦਾ ਸਕੱਲਾ। ਹਾਂ, ਮੈਂ ਤੈਨੂੰ ਕਿਹਾ ਨਾ, ਫਾਲਤੂ ਬਕਵਾਸ ਨਹੀਂ ਕਰਨੀ, ਉਹ ਤੋਂ ਚੱਲ ਜਾ ਮੇਰੇ ਨੇੜੇ ਨਾ ਥੱਪੜ ਖਾਣ ਨੂੰ, ਪਰੇ ਹੋ ਜਾ, ਪਰੇ ਹੋ ਜਾ।
ਹਾਂ, ਥੱਪੜ ਤੂੰ ਚੱਕ ਕੇ ਦਿਖਾ ਦੇ।
ਜਾਣ ਬੁੱਝ ਕੇ, ਜਾਣ ਬੁੱਝ ਕੇ ਤੂੰ ਚ- ਇੱਥੇ ਆ ਤਾਂ ਕਹਿੰਦੇ ਗੰਦ ਪਾਉਣ ਵਾਸਤੇ ਆਉਂਦੇ ਨੇ, ਇੱਥੇ ਹੀ ਆਉਂਦੇ ਨੇ ਇਹ ਸਾਰਾ ਟੱਬਰ ਹੀ ਇਦਾਂ ਦਾ ਇਹ।
ਹਾਂ
ਇਹਦੀ ਮਾਂ ਨੂੰ ਵੀ ਬੜੀ ਵਾਰ ਸਮਝਾਇਆ ਤੇ ਪਿਓ ਨੂੰ ਵੀ ਬੜੀ ਵਾਰ ਸਮਝਾਇਆ ਵਾ।
ਹਾਂ, ਠੀਕ ਹੈ।
ਹਾਂ, ਤੇ ਤੈਨੂੰ ਕਿਹਾ ਵਾ ਨਾ ਵੀ ਆਹ ਦਫ਼ਤਰ ਆ ਮੇਰਾ, ਆਹ ਸਾਹਮਣੇ ਬਿਲਡਿੰਗ ਮੇਰੀ ਆ।
ਤੇ ਦਫ਼ਤਰ ਤੇਰਾ ਉੱਥੇ ਲੱਗਿਆ, ਇੱਥੇ ਲੱਗਿਆ? ਹਾਂ, ਤੇ ਸਾਹਮਣੇ ਹੈ, ਉਧਰ ਕਰਾਇਆ ਹੈ।
ਤੈਨੂੰ ਕਿਹਾ ਨਾ ਇੱਥੇ ਨਹੀਂ ਕਰਨਾ, ਇੱਥੇ ਨਹੀਂ ਕਰਨਾ, ਇੱਥੇ ਨਾਲ।